ਦੁਆਬੇ ਦੇ ਵਿੱਚ ਅੱਜ Aam Aadmi Party ਨੂੰ ਵੱਡਾ ਝਟਕਾ ਲੱਗਿਆ ਹੈ, ਕਿਉਂਕਿ ਲੁਧਿਆਣਾ ਸੀਟ ਦੇ ਉੱਪਰ ਸਭ ਤੋਂ ਵੱਡੇ ਦਾਅਵੇਦਾਰਾਂ ਦੇ ਵਿੱਚੋਂ ਇੱਕ ਜੱਸੀ ਖੰਗੂੜਾ ਦੇ ਵੱਲੋਂ ਪਾਰਟੀ ਨੂੰ ਅਲਵਿਦਾ ਆਖ ਦਿੱਤਾ ਗਿਆ ਹੈ। ਉਹਨਾਂ ਦਾ ਅਸਤੀਫਾ ਉਹਨਾਂ ਦੇ ਵੱਲੋਂ ਹਾਈ ਕਮਾਨ ਨੂੰ ਭੇਜ ਦਿੱਤਾ ਗਿਆ ਹੈ। ਸੋ ਸਾਡੀ ਟੀਮ ਦੇ ਵੱਲੋਂ ਵੀ ਜੱਸੀ ਖੰਗੂੜਾ ਦੇ ਨਾਲ ਗੱਲਬਾਤ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਅਸਤੀਫੇ ਦੇ ਕਾਰਨ ਆਪਣੀ ਸਿਹਤ ਨੂੰ ਦੱਸਿਆ ਹੈ ਕਿ ਸਿਹਤ ਨੂੰ ਸੁਧਾਰਨ ਕਰਨ ਵਿੱਚ, ਸਿਹਤ ਸੁਧਾਰਨ ਦੇ ਲਈ ਮੈਂ ਪਾਰਟੀ ਤੋਂ ਅਸਤੀਫਾ ਦਿੱਤਾ ਹੈ। ਦੱਸ ਦਈਏ ਕਿ ਜੱਸੀ ਖੰਗੂੜਾ ਕਾਂਗਰਸ ਦੇ ਵਿੱਚ ਸੀ ਪਹਿਲਾਂ, 2022 ਦੇ ਵਿੱਚ ਉਹ Aam Aadmi Party ਦੇ ਵਿੱਚ ਸ਼ਾਮਿਲ ਹੋਏ ਸੀ। ਜੱਸੀ ਖੰਗੂੜਾ ਕਿਲ੍ਹਾ ਰਾਏਪੁਰ ਕੰਸਟੀਟੂਐਂਸੀ ਤੋਂ 2007 ਤੋਂ 2012 ਤੱਕ ਕਾਂਗਰਸ ਦੇ ਐਮਐਲਏ ਰਹੇ ਸੀ। 2022 ਦੇ ਵਿੱਚ ਇਲੈਕਸ਼ਨ ਤੋਂ ਐਨ ਪਹਿਲਾਂ ਕਾਂਗਰਸ ਦੇ ਵਿੱਚੋਂ ਅਸਤੀਫਾ ਦੇ ਕੇ ਉਹ Aam Aadmi Party ਦੇ ਵਿੱਚ ਸ਼ਾਮਿਲ ਹੋਏ ਸੀ, ਆਪਣੀਆਂ ਸੇਵਾਵਾਂ Aam Aadmi Party ਨੂੰ ਦੇ ਰਹੇ ਸੀ। ਹੁਣ ਜੇਕਰ ਗੱਲ ਲੋਕ ਸਭਾ ਦੀ 2024 ਦੇ ਚੋਣਾਂ ਦੀ ਕਰੀਏ ਤਾਂ ਵੱਡੇ ਦਾਅਵੇਦਾਰਾਂ ਦੇ ਵਿੱਚੋਂ ਇੱਕ ਮੰਨੇ ਜਾ ਰਹੇ ਸੀ ਜੱਸੀ ਖੰਗੂੜਾ। ਦਾਅਵੇਦਾਰੀ ਵੀ ਠੋਕੀ ਗਈ ਸੀ। ਪਿਛਲੇ ਦਿਨੀ ਇਹ ਚਰਚਾਵਾਂ ਵੀ ਹੋਈਆਂ ਸੀ ਕਿ ਉਹ ਕਿਤੇ ਨਾ ਕਿਤੇ ਪਾਰਟੀ ਦੇ ਨਾਲ ਨਾਰਾਜ਼ ਚੱਲ ਰਹੇ ਨੇ, ਕਿਉਂਕਿ ਪਾਰਟੀ ਤੋਂ ਟਿਕਟ ਦੀ ਮੰਗ ਕੀਤੀ ਗਈ, ਲੇਕਿਨ ਟਿਕਟ ਪਾਰਟੀ ਵੱਲੋਂ ਅਜੇ ਤੱਕ ਉਹਨਾਂ ਨੂੰ ਫਾਈਨਲ ਨਹੀਂ ਕੀਤੀ ਸੀ। ਸੋ ਜਿਸ ਕਾਰਨ ਉਹਨਾਂ ਦੀ ਨਾਰਾਜ਼ਗੀ ਚੱਲ ਰਹੀ ਸੀ। ਲੇਕਿਨ ਭਾਵੇਂ ਜੱਸੀ ਖੰਗੂੜਾ ਦੇ ਵੱਲੋਂ ਜਦੋਂ ਸਾਡੀ ਟੀਮ ਦੇ ਵੱਲੋਂ ਉਹਨਾਂ ਦੇ ਨਾਲ ਗੱਲ ਹੋਈ ਤਾਂ ਉਹਨਾਂ ਨੇ ਨਾ ਸਾਰੇ ਜੋ ਚਰਚਾਵਾਂ ਨੇ ਉਹਨਾਂ ਨੂੰ ਖਾਰਜ ਕਰਦੇ ਹੋਏ ਕਿਹਾ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ, ਪਾਰਟੀ ਦੇ ਨਾਲ ਕੋਈ ਨਾਰਾਜ਼ਗੀ ਨਹੀਂ ਸੀ, ਕੋਈ ਦਾਅਵੇਦਾਰੀ ਨਹੀਂ ਠੋਕੀ ਗਈ ਸੀ। ਲੇਕਿਨ ਕਿਤੇ ਨਾ ਕਿਤੇ ਇਹ ਚਰਚਾਵਾਂ ਸਹੀ ਨਜ਼ਰ ਆ ਰਹੀਆਂ ਨੇ, ਕਿਉਂਕਿ ਪਿਛਲੇ ਹਫਤੇ ਇਹ ਚਰਚਾਵਾਂ ਉੱਠੀਆਂ ਸੀ ਤੇ ਇੱਕ ਹਫਤੇ ਬਾਅਦ ਸਿਰਫ ਔਰ ਸਿਰਫ ਸਿਹਤ ਨੂੰ ਲੈ ਕੇ ਅਸਤੀਫਾ ਦੇਣਾ ਗਲੇ ਤੋਂ ਥੱਲੇ ਉਤਰਦਾ ਨਹੀਂ ਨਜ਼ਰ ਆ ਰਿਹਾ ਹੈ। ਸੋ ਇੱਕ ਵੱਡਾ ਝਟਕਾ ਹੁਣ ਪਾਰਟੀ ਨੂੰ ਦੇਖ ਸਕਦੇ ਹਾਂ। Aam Aadmi Party ਜਿਹੜੀ ਦੁਆਬੇ ਦੇ ਵਿੱਚ ਲਗਾਤਾਰ ਆਪਣੀ ਛਵੀ ਨੂੰ ਮਜ਼ਬੂਤ ਕਰਨ ਦੇ ਵਿੱਚ ਜੁਟੀ ਸੀ, ਲੇਕਿਨ ਜਲੰਧਰ ਸੀਟ ਤੋਂ ਇੱਕ ਵੱਡਾ ਝਟਕਾ ਲੱਗਿਆ ਸੀ। ਪਾਰਟੀ ਦੇ ਸਿਟਿੰਗ ਐਮਐਲਏ ਬਾਈ ਇਲੈਕਸ਼ਨ ਦੇ ਵਿੱਚ ਜਿੱਤੇ ਹੋਏ ਸੁਸ਼ੀਲ ਰਿੰਕੂ ਦੇ ਵੱਲੋਂ ਜਿੱਥੇ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਸੀ, ਇੱਥੋਂ ਤੱਕ ਕਿ ਪਾਰਟੀ ਦੇ ਵੱਲੋਂ ਉਹਨਾਂ ਨੂੰ ਆਪਣਾ ਕੈਂਡੀਡੇਟ ਵੀ ਐਲਾਨ ਦਿੱਤਾ ਗਿਆ ਸੀ, ਬਾਵਜੂਦ ਇਸ ਦੇ ਉਹ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ। ਹੁਣ ਵੱਡਾ ਚਿਹਰਾ ਜੱਸੀ ਖੰਗੂੜਾ, ਸਾਬਕਾ ਕਾਂਗਰਸ ਦੇ ਐਮਐਲਏ, ਜਿਹੜੇ 2022 ਦੇ ਵਿੱਚ ਪਾਰਟੀ ਦੇ ਨਾਲ ਜੁੜੇ ਸੀ ਤੇ 2024 ਦੀਆਂ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਉਹਨਾਂ ਦੇ ਵੱਲੋਂ ਵੀ ਹੁਣ ਪਾਰਟੀ ਨੂੰ ਅਲਵਿਦਾ ਆਖ ਦਿੱਤਾ ਗਿਆ ਹੈ। ਭਾਵੇਂ ਕਿ ਉਹਨਾਂ ਨੇ ਕਿਸੇ ਹੋਰ ਪਾਰਟੀ ਵਿੱਚ ਜਾਣ ਤੋਂ ਡਿਨਾਈ ਕੀਤਾ, ਕਿਉਂਕਿ ਜਦੋਂ ਉਹਨਾਂ ਨਾਲ ਗੱਲਬਾਤ ਹੋਈ ਤਾਂ ਜੱਸੀ ਖੰਗੂੜਾ ਨੇ ਕਿਹਾ ਕਿ ਉਹ ਸਿਰਫ ਸਿਰਫ ਆਪਣੀ ਸਿਹਤ ਦੇ ਉੱਪਰ ਧਿਆਨ ਦੇਣਾ ਚਾਹੁੰਦੇ ਨੇ, ਉਹ ਹੋਰ ਕਿਸੇ ਪਾਰਟੀ ਦੇ ਵਿੱਚ ਨਹੀਂ ਜਾਣਗੇ। ਲੇਕਿਨ ਇਹ ਵੀ ਕਲੀਅਰ ਨਹੀਂ ਕੀਤਾ ਗਿਆ ਕਿ ਉਹ ਪਾਰਟੀ ਦੇ ਨਾਲ ਜੁੜੇ ਕਿਉਂ ਨਹੀਂ ਰਹੇ, ਕਿ ਸਿਰਫ ਔਰ ਸਿਰਫ ਸਿਹਤ ਸਹੂਲਤਾਂ ਦੀ ਗੱਲ ਹੈ, ਸਿਹਤ ਦੀ ਗੱਲ ਹੈ, ਸਿਹਤ ਨੂੰ ਉਹ ਕਹਿ ਰਹੇ ਨੇ ਸਿਹਤ ਨੂੰ ਅਸੀਂ ਹੋਰ ਸੁਧਾਰਨਾਗਾ, ਜਾਂ ਫਿਰ ਗੱਲ ਕੁਝ ਹੋਰ ਹੈ ਕਿ ਕਿਤੇ ਨਾਰਾਜ਼ਗੀ ਜੋ ਚੱਲ ਰਹੀ ਸੀ ਪਾਰਟੀ ਦੇ ਨਾਲ, ਦਾਅਵੇਦਾਰੀ ਦੀ ਗੱਲ ਕਰਦੇ ਨਜ਼ਰ ਆ ਰਹੀ ਸੀ, ਵੱਡਾ ਚਿਹਰਾ ਲੁਧਿਆਣਾ ਸੀਟ ਤੋਂ ਸੀ, ਦਾਅਵੇਦਾਰਾਂ ਦੇ ਵਿੱਚੋਂ ਇੱਕ ਨਾਮ ਸੀ, ਕਿ ਕਿਤੇ ਉਹ ਨਾਰਾਜ਼ਗੀ ਤਾਂ ਇਸ ਅਸਤੀਫੇ ਦਾ ਕਾਰਨ ਨਹੀਂ? ਭਾਵੇਂ ਕਿ jassi khangura ਦੇ ਵੱਲੋਂ ਇਹਨਾਂ ਸਾਰੀਆਂ ਚਰਚਾਵਾਂ ਦੇ ਉੱਪਰ ਵਿਰਾਮ ਲਾਉਂਦੇ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਸਿਰਫ ਔਰ ਸਿਰਫ ਉਹ ਸਿਹਤ ਨੂੰ ਦੇਖਣ ਦੇ ਲਈ, ਆਪਣੀ ਸਿਹਤ ਨੂੰ ਸੁਧਾਰਨ ਦੇ ਲਈ ਪਾਰਟੀ ਤੋਂ ਅਸਤੀਫਾ ਦੇ ਰਹੇ ਨੇ। ਲੇਕਿਨ ਇੱਕ ਵੱਡਾ ਝਟਕਾ ਜਿੱਥੇ ਜਲੰਧਰ ਦੇ ਵਿੱਚ ਪਹਿਲਾਂ ਪਾਰਟੀ ਨੂੰ ਲੱਗਿਆ ਸੀ, ਲੁਧਿਆਣਾ ਦੇ ਉੱਪਰ ਵੀ ਇੱਕ ਵੱਡਾ ਝਟਕਾ ਲੱਗਦਾ ਨਜ਼ਰ ਆ ਰਿਹਾ ਹੈ, ਕਿਉਂਕਿ ਕਿਲ੍ਹਾ ਰਾਏਪੁਰ ਤੋਂ 2007 ਤੋਂ 2012 ਦੇ ਵਿੱਚ, 2007 ਤੋਂ 2012 ਦੇ ਲਈ ਕਿਲ੍ਹਾ ਰਾਏਪੁਰ ਤੋਂ ਕਾਂਗਰਸ ਦੇ ਵਿਧਾਇਕ ਚੁਣੇ ਗਏ, ਜੋ ਕਿ 2022 ਦੇ ਵਿੱਚ Aam Aadmi Party ਦੇ ਵਿੱਚ ਸ਼ਾਮਲ ਹੋਏ ਸੀ। ਹੁਣ Aam Aadmi Party ਨੂੰ ਵੀ ਉਹਨਾਂ ਦੇ ਵੱਲੋਂ ਬਾਏ ਬਾਏ ਕਰ ਦਿੱਤਾ ਗਿਆ। ਇੱਕ ਵੱਡਾ ਝਟਕਾ। ਨਵੀਂ ਅਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad TV ਦੇ ਨਾਲ।